ਵੇਖੋ ਦੋਸਤੋ, ਵੈਸੇ ਤਾਂ ਲੀਚੀ ਦੇਹਰਾਦੂਨ ਦੀ, ਬੇਗੂਸਰਾਏ ਦੀ ਬੜੀ ਮਸ਼ਹੂਰ ਹੈ, ਪੰਜਾਬ 'ਚ ਪਠਾਨਕੋਟ ਦੀ ਹੈ। ਵੈ ਕੋਸ਼ਿਸ਼ ਕਰੋ, ਬਾਈ ਜੀ ਦੱਸਦੇ ਆ 2-3 ਸਾਲਾਂ ਤੋਂ ਬਹੁਤ ਫਲ ਆਉਂਦਾ। ਮੇਰਾ ਬੜਾ ਫੇਵਰੇਟ ਫਲ ਆ ਲੀਚੀ। ਸੋ ਵਿਹੜਿਆਂ ਦੀ ਸ਼ਾਨ, ਸੋ ਸਾਡੀਆਂ ਦੋਹਤ ਮਾਨਣੀਆਂ ਦਾ ਰਹਿਣ ਬਸੇਰਾ, ਸੋ ਵੱਡਾ ਪਰਿਵਾਰ। ਇੱਕ ਤੁਹਾਨੂੰ ਬੜੀ ਖਾਸ ਚੀਜ਼ ਦਿਖਾਉਂਦੇ ਆ। ਆਹ ਆ ਪਿਲਖਣ, ਹੈ ਨਾ ਜੀ? ਪਿਲਖਣ ਬਹੁਤ ਹੈ ਉਰੇ, ਹੈ ਨਾ? ਛਾਂ ਬੜੀ ਠੰਡੀ ਹੁੰਦੀ ਹੈ ਇਹਦੀ, ਪਿਲਖਣ ਦੀ। ਵੈਸੇ ਤਾਂ ਦਰਖਤ ਲਾਏ ਹੋਣ ਆਲ੍ਹਣੇ ਆਪੇ ਬਣ ਜਾਂਦੇ ਆ, ਪਰ ਫਿਰ ਵੀ ਇਹ ਬੱਚਿਆਂ ਨੇ ਆਲ੍ਹਣੇ ਸ਼ੈੱਡ 'ਚ ਪਾਏ ਹੋਏ ਆ। ਸੋ ਬੜਾ ਖੂਬਸੂਰਤ ਆਲ੍ਹਣਾ ਜੀ ਸਾਡੇ ਦੋਹਤ ਮਾਨਣ ਦਾ। ਸੋ ਯੂਪੀ ਦੇ ਰੰਗ ਪੂਰਾ ਚੱਲ ਚੱਲ ਕੇ ਮੀਂਹ ਵਾਲਾ ਮਾਹੌਲ ਬਣਿਆ ਹੋਇਆ। ਸੋ ਵੇਖੋ ਪੰਜਾਬੀ ਭਰਾਵਾਂ ਨੇ ਕਿਵੇਂ ਜੰਗਲ 'ਚ। ਆਹ ਦਿਖਾਉਂਦੇ ਆ ਤੁਹਾਨੂੰ ਸਾਡੇ ਬਚਪਨ ਵੇਲੇ ਦਾ ਨਲਕਾ। ਲਾਲੀ ਜੀ ਵੇਲੇ ਵੀ ਹੋਣਾ ਸ਼ਾਇਦ। ਲਾਲੀ ਜੀ, ਸੀ ਤੁਹਾਡੇ ਟਾਈਮ? ਹਾਂ, ਸੋ ਇਹ ਮੁੱਢਲਾ ਨਲਕਾ ਸੀ ਪੰਜਾਬ ਦਾ। ਇਹਦਾ ਨਾਮ ਬੜਾ ਅਜੀਬ ਜਿਹਾ ਸੀ, ਮੈਨੂੰ ਯਾਦ ਨਹੀਂ ਆਉਂਦਾ। ਜਿਵੇਂ ਬੇਟਾ, ਕਿਵੇਂ ਪਾਣੀ ਪੀਂਦੇ ਇਸ ਨਲਕੇ ਤੋਂ ਤੁਸੀਂ? ਪਾਣੀ ਪੀ ਕੇ ਦਿਖਾਓ ਜਰਾ, ਕਿਵੇਂ ਪੀਂਦੇ ਸੀ? ਐਦਾਂ ਨਹੀਂ, ਹੁਣ ਮੈਂ ਦਿਖਾਉਣਾ ਅਸੀਂ ਕਿੱਦਾਂ ਪੀਂਦੇ ਸੀ।
ਓਕ ਲਾ ਕੇ, ਓਕ ਲਾ ਕੇ।
ਸੋ ਮੈਂ ਇਸ ਨਲਕੇ ਤੇ, ਸੋ ਅਸੀਂ ਦੋਸਤੋ ਇਸ ਨਲਕੇ ਤੇ ਨਾ ਜਿਹੜਾ ਸਾਡਾ ਬਚਪਨ 'ਚ ਪਾਣੀ ਪੀਣ ਦਾ ਸਟਾਈਲ ਸੀਗਾ, ਉਹ ਦੱਸਦੇ ਆ। ਇਹਦੇ ਤੇ ਬੈਠ ਕੇ ਪਾਣੀ ਪੀਂਦੇ ਸੀ। ਸਾਡੇ ਸਕੂਲ 'ਚ, ਮਿਡਲ ਸਕੂਲ ਸੀ, ਅਸੀਂ ਪ੍ਰਾਇਮਰੀ ਸੀਗੇ, ਤੇ ਇੱਥੇ ਨਾ ਅਸੀਂ ਇਸ ਤਰ੍ਹਾਂ ਬੈਠ ਜਾਣਾ ਤੇ ਐਦਾਂ, ਮਤਲਬ ਕੱਲੇ ਹੱਥ ਦੀ ਓਕ ਨਾਲ ਇਸ ਤਰ੍ਹਾਂ, ਇਸ ਤਰ੍ਹਾਂ ਪਾਣੀ ਪੀਂਦੇ ਸੀ ਸਿੰਗਲ ਓਕ ਨਾਲ। ਵੈਸੇ ਵੀ ਕਹਿੰਦੇ ਹੁੰਦੇ ਆ ਨਾ ਕਿ ਪਾਣੀ ਓਕ ਦਾ, ਮਤਲਬ ਉਂਜਲੇ ਦਾ, ਤੇ ਸੌਦਾ ਰੋਕ ਦਾ, ਹੈ ਨਾ? ਇੱਕ ਤੇ ਰੋਕਾ ਹੁੰਦਾ ਵਿਆਹ ਸ਼ਾਦੀਆਂ ਦੇ ਵਕਤ ਕਿ ਰੋਕਾ ਕਰਤਾ, ਜਿਵੇਂ ਮਾਝੇ ਵਾਲੇ ਕਹਿੰਦੇ ਆ। ਦੂਸਰਾ ਹੁੰਦਾ ਕਿ ਭਾਈ ਸਾਈ ਦੇਤੀ, ਹੈ ਨਾ, ਪੇਸ਼ਗੀ ਥੋੜ੍ਹੀ ਜਿਹੀ ਰਾਸ਼ੀ, ਹੈ ਨਾ। ਸੋ ਓਕ ਨਾਲ ਪਾਣੀ ਪੀਣ। ਅੱਜ ਤੁਹਾਨੂੰ ਮੈਂ ਅੱਜ ਦੀ ਇੰਟਰਸਟਿੰਗ ਗੱਲ ਦੱਸਾਂ। ਮੈਂ ਅਕਸਰ ਨਾ ਇੱਕ ਉਹ ਜਿਹਨੂੰ ਕਹਿੰਦੇ ਹੁੰਦੇ ਆ ਨੇਤੀ, ਛੋਟੀ ਜਿਹੀ ਗੜਵੀ ਹੁੰਦੀ ਆ ਟੌਹੜਾ ਸਾਹਿਬ।
ਜੀ।
ਤੇ ਉਹ ਚਲੋ ਸਾਡੀ ਪੱਧਤੀ 'ਚ, ਸੰਸਕ੍ਰਿਤੀ 'ਚ ਕਈ ਚੀਜ਼ਾਂ ਨੇ, ਨੱਕ ਦੇ ਵਿੱਚ ਪਾਣੀ ਪਾਉਣਾ ਬਹੁਤ ਚੰਗੀ ਗੱਲ ਹੈ। ਜਿਹੜਾ ਅੱਜ ਦਾ ਤਜਰਬਾ ਤੁਸੀਂ ਤਾਂ ਪਾਇਆ ਸੀ, ਮੈਂ ਜੋ ਕੀਤਾ, ਤੇ ਕੁਦਰਤੀ ਨਾ ਟੈਪ ਚੱਲ ਰਹੀ ਸੀ, ਮੈਨੂੰ ਆਦਤ ਆ ਸਵੇਰੇ ਸਵੇਰੇ ਨਹਾਉਣ ਵੇਲੇ ਨਾ ਨੱਕ 'ਚ ਦੀ ਥੋੜ੍ਹਾ ਪਾਣੀ ਪਾਈਦਾ ਤੇ ਫਿਰ ਮੂੰਹ 'ਚ ਦੀ ਕੱਢੀਦਾ। ਉਹਦੇ ਨਾਲ ਜਿੰਨਾ ਤੁਹਾਡਾ ਵਾਇਰਸ, ਗੰਦਗੀ ਜਾਂ ਜੋ ਵੀ, ਇਹਨੂੰ ਨੇਤੀ ਕਹਿੰਦੇ ਆ, ਇਸ ਤਰ੍ਹਾਂ ਉਹ ਪਾਉਂਦੇ ਆ। ਪਰ ਮੈਂ ਜਿਹੜਾ ਮਤਲਬ ਓਕ ਦੇ ਨਾਲ ਅੱਜ ਨੇਤੀ ਕੀਤੀ, ਇਸ ਤਰ੍ਹਾਂ ਦੋ ਉਂਜਲੇ ਜੋੜ ਲੈਣੇ ਆ ਦੋਨੋਂ ਹੀ, ਇਸ ਤਰ੍ਹਾਂ ਉਹਦੇ ਨਾਲ ਤੁਹਾਡਾ ਇਹ ਸਾਰਾ ਜਿਹੜਾ ਨੋਜ਼ ਸਿਸਟਮ ਅੰਦਰੋਂ ਹੈ, ਉਹ ਸਾਰਾ ਦਰੁਸਤ ਹੋ ਜਾਂਦਾ। ਸੋ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ। ਸੋ ਇਹ ਨਲਕਾ ਬਾਈ ਜੀ ਨੂੰ ਪੁੱਛਦੇ ਆ। ਭਾਜੀ, ਇਹ ਮਲਕ ਚੀਮਾ ਪਿੰਡ, ਚੀਮਣਾ ਪਿੰਡ ਤੋਂ ਨੇ?
ਮਲਕ ਚੀਮਨਾ ਜੀ।
ਮਲਕ ਚੀਮਣਾ ਪਿੰਡ ਤੋਂ। ਇਹ ਕਦੋਂ ਲੈ ਕੇ ਆਇਆ ਸੀ ਨਲਕਾ? ਤੁਸੀਂ ਕਦੋਂ ਆਏ ਇੱਥੇ?
ਇਹਨੂੰ ਹੋ ਗਏ ਜੀ ਘੱਟੋ 55 ਸਾਲ।
55 ਸਾਲ।
ਹਾਂ, ਉਹਦਾ ਹਾਂ, 83 ਚ 82 ਆਏ ਹੋਏ, 83।
ਤੇ 83 ਚ ਆਏ ਸੀ ਤੁਸੀਂ? 1900 ਉਦੋਂ ਮੇਰੇ ਖਿਆਲ ਨਾਲ ਦੱਸਿਆ ਕੀ ਰੇਟ ਜ਼ਮੀਨ ਲਈ ਸੀ ਉਰੇ?
ਉਹ 4000 ਨੂੰ ਜੀ ਕਿੱਲਾ ਲਈ ਸੀਗੀ।
ਅੱਛਾ, ਹੁਣ ਕੀ ਰੇਟ ਹੈ ਇਸ ਇਲਾਕੇ 'ਚ?
ਹੁਣ ਜੀ ਇਸ ਵਕਤ 18-19 ਲੱਖ ਨੂੰ ਆ ਜੀ।
18-19 ਲੱਖ ਨੂੰ ਹੋ ਗਿਆ।
ਕਿੱਲਾ।
ਮਤਲਬ ਉਦੋਂ ਪੰਜਾਬ 'ਚ ਕੀ ਰੇਟ ਸੀ ਜ਼ਮੀਨ ਦਾ? 35 30?
ਉਦੋਂ 35 ਨੂੰ ਵੇਚ ਕੇ ਆਏ ਸੀ ਜੀ।
35 ਨੂੰ ਵੇਚ ਕੇ ਆਏ ਸੀ, ਮਤਲਬ ਇੱਕ ਕਿੱਲਾ ਵੇਚ ਕੇ ਉਰੇ 5-7 ਕਿੱਲੇ ਬਣਦੇ ਸੀਗੇ।
ਹਾਂਜੀ।
ਓਕੇ, ਤੇ ਹੁਣ ਇੱਥੇ ਜੇ 18-20 ਹੈ ਤੇ ਪੰਜਾਬ ਦੇ ਵਿੱਚ 50 ਦੇ ਆਸ-ਪਾਸ ਐਵਰੇਜ, ਮਤਲਬ ਕਾਫੀ ਤਰੱਕੀ ਕੀਤੀ ਹੈ।
50।
ਫਸਲਾਂ ਕਿਹੜੀਆਂ ਕਿਹੜੀਆਂ ਇੱਥੇ ਮੁੱਖ ਹੁੰਦੀਆਂ?
ਇਹ ਹੁੰਦੀਆਂ ਨੇ ਝੋਨਾ ਤੇ ਕਣਕ ਵੀ ਆਉਂ, ਗੰਨਾ ਵੀ ਹੁੰਦਾ, ਮਟਰ ਵੀ ਹੋ ਜਾਂਦੇ, ਜਿਹੜੀ ਮਰਜ਼ੀ ਫਸਲ। ਹਾਂਜੀ।
ਚੀਮਣਾ ਪਿੰਡ ਆ ਤੁਹਾਡਾ?
ਹਾਂਜੀ।
ਹਿੰਦ ਫੈਮਿਲੀ।
ਹਾਂਜੀ, ਮਲਕ ਚੀਮਨਾ।
ਮਲਕ ਚੀਮਣਾ, ਹਾਂ।
ਹਾਂਜੀ।
ਇਹ ਉਦੋਂ ਦਾ ਹੀ ਇੱਥੇ ਲਾਇਆ ਨਲਕਾ?
ਲੱਗਿਆ ਜੀ।
ਅੱਛਾ।
ਹਾਂਜੀ।
ਇਹ ਕਿੰਨੇ ਫੁੱਟ ਤੇ ਪਾਣੀ ਆ ਉਰੇ ਤੁਹਾਡੇ?
25 ਫੁੱਟ ਤੇ ਆ ਜੀ।
ਪਾਣੀ 25 ਫੁੱਟ ਤੇ ਆ?
ਨਾ, ਨਲਕੇ 25 ਫੁੱਟ।
ਨਲਕੇ ਦਾ ਬੋਰ 25 ਫੁੱਟ ਆ, ਪਾਈਪ। ਪਾਣੀ ਕਿੰਨੇ ਫੁੱਟ ਤੇ ਆ?
8-10 ਫੁੱਟ ਤੇ ਆ ਜੀ ਪਾਣੀ।
8-10 ਫੁੱਟ ਤੇ। ਜਦੋਂ ਆਏ ਸੀ ਉਦੋਂ ਕਿੱਥੇ ਕੁ ਸੀਗਾ ਪਾਣੀ?
ਉਹ ਤਾਂ ਮੰਜੇ ਜਦੋਂ ਆਪਾਂ ਪੈਂਦੇ ਸੀ ਨਾ, ਮੰਜੇ ਪਾਵੇ ਚਲੇ ਜਾਂਦੇ ਥੱਲੇ।
ਇੰਨਾ ਪਾਣੀ ਸੀ ਧਰਤੀ ਪਰ ਲਖੀਮਪੁਰ ਡਿਸਟ੍ਰਿਕਟ ਦੇ ਵਿੱਚ ਜਿੱਥੇ ਟੌਹੜਾ ਸਾਹਿਬ ਹੋਰਾਂ ਦੇ ਫਾਰਮ ਨੇ, ਲਾਲੀ ਜੀ ਹੋਰਾਂ ਦੇ, ਉੱਥੇ ਸੱਠਾ ਝੋਨਾ ਲਾਉਣਾ ਅਲਾਓ ਹੈ।
ਹਾਂਜੀ, ਉੱਪਰ ਹੀ ਸੀ। ਹਾਂ, ਲਓ, ਇੱਥੇ ਲਾਉਣੀ ਹੈ।
ਇੱਥੇ ਮੈਂ ਸੁਣਿਆ ਤੁਹਾਡੇ ਇਲਾਕੇ 'ਚ ਕੋਈ ਲਾਉਂਦਾ ਸ਼ਾਹਜਹਾਨਪੁਰ ਵਾਹ ਵੀ ਦਿੰਦੇ ਆ ਜੇ।
ਹਾਂ, ਵਾਹ ਦਿੰਦੇ ਜੀ।
ਸੱਠਾ ਅਲਾਓ ਨਹੀਂ ਹੈ।
ਸੱਠਾ ਲਾਉ।
ਫਿਰ ਜਿਵੇਂ ਹੁਣ ਵਿਹਲਾ ਮੈਂ ਦੇਖਿਆ ਕਿ ਮੱਕੀ ਜਾਂ ਤੁਸੀਂ ਆਪਣਾ ਬੀਜਦੇ ਹੋ ਮੂੰਗੀ ਵਗੈਰਾ, ਹਨਾ?
ਹਾਂਜੀ, ਹਾਂਜੀ।
ਤੇ ਇਸ ਇਲਾਕੇ 'ਚ ਵੱਡੀ ਸਮੱਸਿਆ ਕੀ ਹੈ ਤੁਹਾਨੂੰ? ਜੰਗਲੀ ਜਾਨਵਰ ਕੋਈ ਹੈ ਨਹੀਂ?
ਨਾ, ਜੰਗਲੀ ਕੋਈ ਨਹੀਂ ਜੀ, ਆਹੀ ਆਪਣੇ ਸਾਂਢ ਸੂੰਢ ਹੀ ਆਹੀ ਜਿਹੜੇ
ਗਾਵਾਂ ਵਗੈਰਾ। ਬਾਂਦਰ?
ਬਾਂਦਰ ਨਹੀਂ ਜੀ ਹੈਗੇ।
ਬਾਂਦਰ ਘੱਟ ਹੈ?
ਬਾਂਦਰ ਹੈ ਨਹੀਂ ਜੀ।
ਅੱਛਾ, ਜੰਗਲੀ ਜਾਨਵਰ ਕੋਈ ਬਹੁਤੇ ਨਹੀਂ ਹੈ ਇਸ ਇਲਾਕੇ 'ਚ। ਸੋ ਜੀ ਲੱਗਾ?
ਹਾਂਜੀ ਜੀ, ਫੁੱਲ ਲੱਗਿਆ ਹਾਂ।
ਜਿੱਥੇ ਜਾਣ ਪੰਜਾਬੀ ਨਵਾਂ ਪੰਜਾਬ ਵਸਾਉਂਦੇ ਨੇ। ਕਿਉਂ ਟੌਹੜਾ ਸਾਹਿਬ?
ਬਿਲਕੁਲ ਜੀ, ਬਿਲਕੁਲ।
ਸੋ ਬਹੁਤ
ਸਾਡਾ ਪੰਜਾਬ ਨਹੀਂ ਜੀ ਲੱਗਦਾ ਜੀ।
ਪੰਜਾਬ ਨਹੀਂ ਜੀ ਲੱਗਦਾ?
ਹਾਂਜੀ, ਜਾਂਦੇ ਵੱਧ ਤੋਂ ਵੱਧ 2-4 ਦਿਨ ਰਹਿੰਦੇ ਬਸ।
ਜੀ। ਅੱਛਾ, ਇੱਕ ਤੁਹਾਡੇ ਨਾਨਕਿਆਂ ਦਾ ਜ਼ਿਕਰ ਹੋਇਆ ਮਾਸੀ ਜੀ ਨਾਲ।
ਹਾਂਜੀ।
ਗੁੜੇ ਨਾਨਕੇ ਤੁਹਾਡੇ? ਗੁੜੇ ਪਿੰਡ?
ਹਾਂ, ਗੁੜੇ ਪਿੰਡ ਆ ਜੀ। ਬੇਰ ਬਹੁਤ ਮਸ਼ਹੂਰ ਆ ਜੀ ਉੱਥੇ ਪਿੰਡ।
ਗੁੜਿਆਂ ਦੇ ਬੇਰ?
ਹਾਂਜੀ ਹਾਂਜੀ, ਗੁੜਿਆਂ ਦੇ ਬੇਰ।
ਓਹ, ਕੀ ਬਾਤ ਹੈ। ਸੋ ਹਰ ਖਿੱਤੇ ਦੀ ਕੋਈ ਨਾ ਕੋਈ ਜੀਓਗ੍ਰਾਫੀਕਲ ਵੈਲਿਊ ਹੁੰਦੀ ਹੈ। ਸੋ ਵਧੀਆ ਲੱਗਿਆ ਜੀ। ਸ਼ਾਹਜਹਾਨਪੁਰ, ਸ਼ਾਹਜਹਾਨਪੁਰ ਸ਼ਹੀਦਾਂ ਦੀ ਨਗਰੀ ਹੈ। ਅਸ਼ਫਾਕ ਉੱਲਾ ਖਾਨ, ਰਾਮ ਪ੍ਰਸਾਦ ਬਿਸਮਲ ਸਾਹਿਬ। ਸੋ ਉਸ ਸ਼ਾਹਜਹਾਨਪੁਰ ਸ਼ਹੀਦਾਂ ਦੀ ਧਰਤੀ ਵਾਲਾ ਇਹ ਜ਼ਿਲ੍ਹਾ ਆ। ਤੇ ਮਹਿੰਦੀਪੁਰ, ਜਿਹਨੂੰ ਮੋਦੀਪੁਰ ਹੀ ਕਹੀ ਜਾਂਦੇ ਆ ਨਾ?
ਮੋਹਦੀਨਪੁਰ ਆ ਜੀ।
ਮੋਹਦੀਨਪੁਰ ਹੈ, ਇੱਥੋਂ 2-3 ਕਿਲੋਮੀਟਰ ਹੈ ਨਾ?
ਹਾਂਜੀ, ਤਾਂ 3.5 ਕਿਲੋਮੀਟਰ ਜੀ।
ਉਹ ਜਿਹੜਾ ਵੰਡਾ ਹੈਗਾ ਉਹ
ਉਹ ਇੱਥੋਂ ਹੈਗਾ 11, 11.5।
ਉਹ ਮੁੱਖ ਸ਼ਹਿਰ ਆ ਤੁਹਾਡਾ। ਸੋ ਵਧੀਆ ਲੱਗਿਆ ਬਾਈ ਜੀ।
ਹਾਂਜੀ।
ਜਿੰਦਾਬਾਦ। ਸੋ ਯੂਪੀ ਦੇ ਰੰਗ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੋ ਆਸਥਾ ਕਾਫੀ ਹੈ, ਗੁਰੂ ਸਾਹਿਬ ਦੀ ਤਸਵੀਰ ਲੱਗੀ ਹੈ ਬਾਈ ਜੀ ਹੋਰਾਂ ਦੇ। ਸੋ ਵਸਦਾ ਰਸਦਾ ਪਰਿਵਾਰ, ਕੁੱਪ ਬੰਨ੍ਹੇ ਹੋਏ ਆ। ਉਹ ਅੱਗੇ ਅੰਮ੍ਰਿਤਸਰੀਆਂ ਦੇ ਮਝੈਲਾਂ ਦੇ ਡੇਰੇ ਦੱਸਦੇ ਆ, ਝਾਲੇ, ਝਾਲੇ ਕਹਿੰਦੇ ਇੱਥੇ ਫਾਰਮ ਹਾਊਸ ਨੂੰ।
ਇਸ ਇਲਾਕੇ 'ਚ ਦੋਸਤੋ ਪਾਣੀ ਹੋਛਾ ਆ, ਤਾਂ ਹੀ ਇਸ ਇਲਾਕੇ 'ਚ ਇਹ ਨਲਕੇ ਅਜੇ ਵੀ ਚੱਲਦੇ ਆ। ਇਹ ਮੇਰੇ ਖਿਆਲ ਨਾਲ ਮੁੱਢਲੇ ਨਲਕੇ ਹੋਣੇ ਆ 47 ਤੋਂ ਬਾਅਦ ਇਹ ਪੰਜਾਬ ਦੇ ਆ। ਕਿਸੇ ਨੇ ਕੋਈ ਧਾਰਮਿਕ ਸਥਾਨ ਬਣਾਇਆ ਹਨੂੰਮਾਨ ਜੀ ਦਾ, ਸੋ ਇੱਥੇ ਵੀ ਨਲਕਾ ਲੱਗਾ। ਪੰਜਾਬ 'ਚ ਨਹੀਂ, ਮੇਰਾ ਖਿਆਲ ਆ ਬਹੁਤ ਘੱਟ ਹੈ, ਕਿਉਂਕਿ ਚਾਂਸ ਹੀ ਕੋਈ ਨਹੀਂ ਚੱਲਣ ਦਾ, ਜਿਹੜੇ ਸੀ ਲੋਕਾਂ ਨੇ ਪੱਟ ਕੇ ਵੇਚਤੇ ਹੋਣੇ ਆ। ਜੇ ਹੋਏ ਕਿਤੇ ਜ਼ਰੂਰ ਦੱਸਿਓ, ਕਿਸੇ ਵੀਰ ਦਾ ਕਿਤੇ ਚੱਲਦਾ ਹੋਵੇ ਜਾਂ ਰੱਖਿਆ ਹੋਵੇ। ਸੋ ਇਹ ਇਲਾਕਾ ਆ ਕੰਦਰਪੁਰ, ਇਹ ਮਹਾਰਾਜ ਕਾਲੀਚਰਨ ਇੰਟਰ ਕਾਲਜ, ਇਹ ਇਲਾਕਾ ਆ ਕੰਦਰਪੁਰ। ਸੋ ਦੋਸਤੋ, ਇਹ ਸੀ ਮੋਹਦੀਨਪੁਰ, ਜਿਹਨੂੰ ਮੋਦੀਪੁਰ ਹੀ ਕਹਿੰਦੇ ਆ। ਪੂਰਨਪੁਰ ਇੱਥੋਂ 27 ਕਿਲੋਮੀਟਰ ਹੈ, ਮੋਹਦੀਨਪੁਰ ਬਾਂਦਾ। ਸੋ ਆਮ ਭਾਸ਼ਾ 'ਚ ਇਹਨੂੰ ਮੋਦੀਪੁਰ ਹੀ ਕਹਿੰਦੇ ਆ ਮੋਹਦੀਨਪੁਰ ਤੋਂ। ਸੋ ਉਮੀਦ ਕਰਦੇ ਆ ਮੋਹਦੀਨਪੁਰ ਮੋਹ ਵਾਲੀ ਧਰਤੀ ਰਵੇ, ਮੋਹ ਵਾਲਾ ਦੀਨ ਜਾਣੀ ਮੋਹਦੀਨਪੁਰ, ਇਹਨੂੰ ਕਿਸੇ ਧਰਮ ਵਿਸ਼ੇਸ਼ ਨਾਲ ਜੋੜ ਕੇ ਉਮੀਦ ਕਰਦੇ ਆ ਕਿ ਇਸ ਦਾ ਨਾਮ ਮੋਦੀਪੁਰ ਨਾ ਕਿਤੇ ਬਣ ਜਾਵੇ, ਜਿਹੜਾ ਕਿ ਅਕਸਰ ਬਦਲ ਜਾਂਦਾ, ਇਲਾਹਾਬਾਦ ਪ੍ਰਯਾਗਰਾਜ ਬਣ ਜਾਂਦਾ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਕਿੱਡਾ ਸੋਹਣਾ ਨਾਂ ਹੈ ਮੋਹਦੀਨ, ਜਿਹੜਾ ਦੀਨ ਮੁਹੱਬਤ ਕਰੇ, ਹੈ ਨਾ। ਸੋ ਇਸ ਨੂੰ ਧਰਮਾਂ ਦੇ ਨਾਲ ਜੋੜ ਕੇ ਨਾ ਵੇਖਿਆ ਜਾਵੇ। ਸੋ ਸਾਡਾ ਦੀਨ ਜਿਹੜਾ ਮੋਹਣ ਵਾਲਾ ਦੀਨ ਹੋਣਾ ਚਾਹੀਦਾ, ਜਿਹੜਾ ਮਨ ਮੋਹਵੇ। ਸੋ ਆ ਚੱਲਿਆ ਕੋਈ ਵੀਰ ਭੌਰ ਪਰਦੇਸੀ, ਹੱਥ 'ਚ ਬਿਲਟੀਆਂ ਮੋਢੇ ਖੇਸੀ, ਤੁਰ ਚੱਲਿਆ ਮੇਰਾ ਭੌਰ ਪਰਦੇਸੀ। ਸੋ ਅਸੀਂ ਵੀ ਭਾਈ ਫਿਲਹਾਲ ਥੋੜ੍ਹੇ ਜਿਹੇ ਪਰਦੇਸੀ ਹੋਏ ਯੂਪੀ ਦੀ ਧਰਤ ਤੇ। ਆ ਵੇਖੋ, ਹੈਲਮਟ ਕੋਈ ਵੀ ਨਹੀਂ ਲੈਂਦਾ, ਮਹਿਰੂਆ ਬਿਠਾਏ ਆ ਪਿੱਛੇ। ਸੋ ਆ ਜਿਹੜੀਆਂ ਭੁੰਡੀਆਂ ਨੇ ਨਾ ਬੈਟਰੀ ਵਾਲੀਆਂ, ਇਹ ਬਹੁਤ ਚੱਲਦੀਆਂ ਨੇ ਸਾਰੇ ਹੀ। ਟ੍ਰੈਫਿਕ ਦੀ ਵੱਡੀ ਸਮੱਸਿਆ, ਨਾ ਕੋਈ ਲਾਇਸੈਂਸ ਨਾ ਕੋਈ ਰਜਿਸਟ੍ਰੇਸ਼ਨ, ਸਾਰੇ ਘਰ ਦਾ ਸਮਾਨ ਇਹਦੇ ਉੱਤੇ। ਸੋ ਇਹ ਬਹੁਤ ਹੋ ਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ।